ਕਿ ਮੈਂ ਆਪਣੇ ਛੋਟੇ ਤੋਂ ਛੋਟੇ, ਮੈਨੂੰ ਯਾਦ ਹੈ ਇੱਕ ਵਾਰੀ ਮੇਰੇ ਇੱਕ ਬਿਜਲੀ ਨਗਰ ਪਿੰਡ ਆ, ਉੱਥੇ ਇੱਕ ਬਾਜ਼ੀਗਰਾਂ ਦਾ ਝਗੜਾ ਹੋ ਗਿਆ। ਹੁਣ ਆਮ ਤੌਰ ਤੇ ਅਸੀਂ ਕਹਿੰਦੇ ਕੋਈ ਨਹੀਂ, ਬਾਜ਼ੀਗਰ ਆ, ਗਰੀਬ ਆਦਮੀ ਆ, ਆਪਾਂ ਜਾਂਦੇ ਵੀ ਨਹੀਂ ਛੇਤੀ ਦੇ ਕੇ ਘਰਾਂ 'ਚ। ਉਹਨਾਂ ਦੇ ਘਰਾਂ ਵਿੱਚ ਆਣ ਕੇ ਕੋਈ ਸ਼ਾਦੀ 'ਚ ਕਿਸੇ ਨੇ ਕੋਈ ਖਲਲ ਪਾਇਆ, ਦੇਗਾਂ ਉਲਟਾਤੀਆਂ, ਭੰਨ ਤੋੜ ਕਰਤੀ, ਸੱਟਾਂ। ਸਰਕਾਰ ਸੀਗੀ ਉਸ ਵੇਲੇ ਅਕਾਲੀ ਦਲ ਦੀ, ਮੈਂ ਆਪੋਜੀਸ਼ਨ ਸੀਗਾ, ਮੈਂ ਐਮਐਲਏ ਸੀਗਾ, ਪਰ ਮੈਂ ਪ੍ਰਣ ਕੀਤਾ, ਮੈਂ ਕਿਹਾ ਅਗਰ ਇਹਨਾਂ ਦੀ ਮੈਂ ਲੜਾਈ ਨਹੀਂ ਲੜੂੰਗਾ, ਇਹਨਾਂ ਦੀ ਲੜਾਈ ਕੌਣ ਲੜੂਗਾ? ਮੈਂ ਲੜਦੇ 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 ਉਸ ਵੇਲੇ ਐਸਸੀ, ਕਿਉਂਕਿ ਪੁਲਿਸ ਨੇ ਸੁਣਿਆ ਨਹੀਂ, ਡੀਸੀ ਨੇ ਸੁਣਿਆ ਨਹੀਂ, ਡੀਜੀਪੀ ਨੇ ਸੁਣਿਆ ਨਹੀਂ, ਮੈਂ ਚੱਲਦਾ ਚੱਲਦਾ ਐਸਸੀ ਕਮਿਸ਼ਨ, ਸਰਦਾਰ ਬੂਟਾ ਸਿੰਘ ਸੀਗੇ ਚੇਅਰਮੈਨ ਉਸ ਵੇਲੇ ਨੈਸ਼ਨਲ ਐਸਸੀ ਕਮਿਸ਼ਨ ਦੇ, ਮੈਂ ਉਹਨਾਂ ਨੂੰ ਜਦੋਂ ਸਾਰੀ ਗੱਲ ਸਮਝਾਈ, ਉਹਨਾਂ ਨੇ ਚੰਡੀਗੜ੍ਹ ਬੁਲਾਇਆ। ਉਸ ਚੰਡੀਗੜ੍ਹ ਦੇ ਵਿੱਚ ਮੀਟਿੰਗ 'ਚ ਇੱਕ ਪਾਸੇ ਬਾਜੀਗਰ ਬੈਠੇ ਸੀ, ਗਰੀਬ ਆਦਮੀ ਬਿਲਕੁਲ, ਸ਼ਾਇਦ ਕੱਪੜੇ ਵੀ ਫਟੇ ਹੋਏ ਸੀ ਉਹਨਾਂ ਦੇ, ਤੇ ਦੂਜੇ ਪਾਸੇ ਕੌਣ ਬੈਠਾ ਸੀ ਉਹਨਾਂ ਨੂੰ ਇਨਸਾਫ ਦੇਣ ਵਾਸਤੇ? ਬੂਟਾ ਸਿੰਘ ਦੇ ਸੱਜੇ ਪਾਸੇ ਪੰਜਾਬ ਦਾ ਚੀਫ ਸੈਕਟਰੀ, ਪੰਜਾਬ ਦਾ ਡੀਜੀਪੀ, ਪੰਜਾਬ ਦਾ ਉੱਚ ਅਹੁਦਿਆਂ ਦੇ ਵਿਰਾਜਮਾਨ ਸਾਰੇ ਅਫਸਰ ਬਿਠਾਏ ਸੀਗੇ, ਤੇ ਉਹਨਾਂ ਨੂੰ ਮੈਂ ਬਾਜੀਗਰਾਂ ਨੂੰ ਇਨਸਾਫ ਲੈ ਕੇ ਦਿੱਤਾ। ਉਹ ਬਾਜੀਗਰ ਸਭ ਤੋਂ ਵੱਡੇ ਮੇਰੇ ਮੁਦਈ ਨੇ ਅੱਜ। ਛੋਟਾ ਜਿਹਾ ਉਦਾਹਰਨ ਆ। ਸੋ ਮੈਂ ਆਪਣਾ ਕੰਮ ਕਰਨ ਦਾ ਤਰੀਕਾ ਰੱਖਿਆ ਵਾ ਸਾਦਾ, ਸਾਫ ਸੁਥਰਾ ਔਰ ਜਿਹੜਾ ਸੱਚੇ ਰਾਹ ਦੇ ਉੱਤੇ, ਕਿਉਂਕਿ ਸੱਚ ਜਿਹੜਾ ਅੱਜ ਬੋਲਿਆ, 7 ਸਾਲ ਬਾਅਦ ਤੁਸੀਂ ਮੈਨੂੰ ਪੁੱਛੋਗੇ ਉਹੀ ਜਵਾਬ ਰਹੇਗਾ। ਔਰ ਉਹਦੇ ਇਹ ਜਿਹੜਾ ਰਾਹ ਨਾ ਅੱਜ ਦਾ ਜਿਹੜਾ ਇਹ ਯੁੱਗ ਆ, ਕਿਉਂਕਿ ਦੋ ਤਰ੍ਹਾਂ ਦੀ ਪੋਲਿਟਿਕਸ ਹੋ ਗਈ ਨਾ, ਇੱਕ ਤਾਂ ਸੇਵਾ ਭਾਵਨਾ ਵਾਲੀ ਹੋ ਗਈ, ਇੱਕ ਆ ਦੁਕਾਨਦਾਰੀ ਵਾਲੀ ਹੋ ਗਈ। ਦੁਕਾਨਦਾਰੀ ਵਾਲਾ ਰਾਹ ਬਹੁਤ ਸੌਖਾ ਵਾ, ਮੈਂ ਵੀ ਕਰ ਸਕਦਾ ਹਾਂ, ਚਟਾ ਝੱਟ ਖੁਸ਼ਾਮਦ ਕਰੋ ਲੀਡਰਾਂ ਨੂੰ, ਜੋ ਵੀ ਕਰਨਾ ਫਟਾਫਟ ਪੈਸੇ ਕਮਾਓ, ਸੇਵਾ ਕਰੋ, ਪੌੜੀਆਂ ਚੜ੍ਹਦੇ ਫਿਰ ਤੇ ਬਹੁਤ ਆਏ ਬਾਅਦ 'ਚ, ਬਹੁਤ ਸਾਰੇ ਬਾਅਦ ਵਿੱਚ ਗਾਂਹ ਤੋਂ ਗਾਂਹ ਤਾਂ ਚੜ੍ਹ ਗਏ ਆ। ਲੇਕਿਨ ਮੈਂ ਉਹ ਲੰਬਾ ਰਾਹ ਪ੍ਰੈਫਰ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ। ਅੱਜ ਵੀ ਮੈਂ ਉਸ ਲੰਬੇ ਰਾਹ ਤੇ ਖੜਾ ਵਾਂ। ਉਹ ਜਿਹੜਾ ਰਾਹ ਹੈਗਾ ਸੇਵਾ ਭਾਵਨਾ ਵਾਲਾ ਤੇ ਚੰਗਾ ਸਾਫ ਸੁਥਰਾ, ਉਸ ਰਾਹ ਤੇ ਕੀ ਹੁੰਦਾ ਵਾ, ਔਕੜਾਂ ਬਹੁਤ ਨੇ, ਚੁਣੌਤੀਆਂ ਬਹੁਤ ਆਉਣੀਆਂ ਨੇ, ਪਰਚੇ ਬੜੇ ਹੋਣੇ। ਮੇਰੇ ਤੇ ਆ ਹੁਣ ਦੀ ਤਕਰੀਬਨ ਡੇਟ ਤੱਕ 17 ਕ੍ਰਿਮੀਨਲ ਕੇਸਿਸ ਕੀਤੇ। ਤੁਹਾਨੂੰ ਲੱਗਦਾ ਮੈਂ ਕ੍ਰਿਮੀਨਲ ਆ? ਤੁਹਾਨੂੰ ਲੱਗਦਾ ਮੇਰੇ ਚਿਹਰੇ ਤੋਂ ਕੋਈ ਮੈਂ ਡਰੱਗ ਮਾਫੀਆ ਜਾਂ ਡਰੱਗ ਕਿੰਗਪਿਨ ਹੋਊਂਗਾ? ਲੇਕਿਨ ਮੇਰੇ ਤੇ ਸਾਰੀਆਂ ਸਰਕਾਰਾਂ ਨੇ ਮੈਨੂੰ ਦਬਾਉਣ ਦੇ ਵਾਸਤੇ, ਮੈਨੂੰ ਝੁਕਾਉਣ ਦੇ ਵਾਸਤੇ, ਮੈਨੂੰ ਧਮਕਾਉਣ ਦੇ ਨਜ਼ਰੀਏ ਦੇ ਨਾਲ ਮੇਰੇ ਤੇ ਬਹੁਤ ਤਸ਼ੱਦਦ ਹੋਇਆ। ਆ ਪੰਜ ਕ੍ਰਿਮੀਨਲ ਪਰਚੇ ਤਾਂ ਇਨਕਲੂਡਿੰਗ ਐਨਡੀਪੀਐਸ ਦਾ ਜਿਹੜਾ ਨਾਭੇ ਜੇਲ੍ਹ ਮੈਂ ਜ਼ਿਕਰ ਕਰ ਰਿਹਾ ਸੀ, ਜੇਲ੍ਹ ਕੱਟੀ, ਆ ਭਗਵੰਤ ਮਾਨ ਦੀ ਸਰਕਾਰ ਦੀ ਦੇਣ ਆ। ਪੰਜ ਛੋਟੇ ਨਹੀਂ ਹੁੰਦੇ, 12 ਮਗਰ ਸਾਰੇ ਕੁਐਸ਼ ਹੋ ਚੁੱਕੇ ਆ, ਰਹਿਣੇ ਇਹ ਵੀ ਕੋਈ ਨਹੀਂ ਗੇ। ਪਰ ਮੈਂ ਉਹ ਜਦੋਂ ਰਾਹ ਚੁਣਿਆ, ਉਹ ਸਫ਼ਰ ਬਹੁਤ ਲੰਬਾ ਵਾ, ਪਰ ਹੈ ਬਹੁਤ ਸਤਿਕਾਰਯੋਗ ਆ। ਅੱਜ ਸਾਰੀ ਦੁਨੀਆ ਦੇ ਵਿੱਚ ਮੈਨੂੰ ਲੋਕ ਪਿਆਰ ਕਰਦੇ ਨੇ, ਸਤਿਕਾਰ ਦਿੰਦੇ ਨੇ। ਔਰ ਮੇਰੀ ਚੋਣ ਜਿਹੜੀ ਹੈ ਨਾ, ਇਹ ਹੰਕਾਰ ਨਾ ਸਮਝੋ, ਮੇਰੀ ਚੋਣ ਹਮੇਸ਼ਾ ਲੋਕ ਲੜਦੇ ਨੇ। ਭੁਲੱਥ ਵਿੱਚ ਮੈਂ ਜਿੰਨੀ ਵਾਰ ਮੀਡੀਆ ਦੇ ਰਾਹੀਂ ਤੇ ਤੁਹਾਨੂੰ ਵੀ ਕਹਿਣਾ ਚਾਹੁੰਦਾ ਇੱਕ ਗੱਲ, ਜਿਹੜੇ ਨੌਜਵਾਨ ਬੱਚੇ, ਜਿੱਦਾਂ ਸਾਡਾ ਯੂਥ ਦਾ ਪ੍ਰੈਜ਼ੀਡੈਂਟ ਬੈਠਾ ਇੱਥੇ ਜਾਂ ਹੋਰ ਬੱਚੇ ਬੈਠੇ ਨੇ, ਜਿਹੜੇ ਵੀ ਨੌਜਵਾਨ ਬੱਚੇ ਆ ਜਿਹੜਾ ਮੈਨੂੰ ਇੱਥੇ ਨੋਮੀਨੇਟ ਕੀਤਾ ਨਾ ਪਾਰਟੀ ਹਾਈ ਕਮਾਂਡ ਨੇ, ਇਹ ਉਹਨਾਂ ਵਾਸਤੇ ਇੱਕ ਸੁਨੇਹਾ ਵਾ। ਟਿਕਟ ਮੰਗਣ ਦਾ ਅਧਿਕਾਰ ਸਭ ਨੂੰ ਆ। ਗੋਲਡੀ ਜੀ ਨੇ ਮੰਗੀ, ਕਾਲਾ ਢਿੱਲੋਂ ਨੇ ਮੰਗੀ, ਇਹਨੇ ਤਾਂ ਸ਼ਾਇਦ ਮੇਰਾ ਖਿਆਲ ਹੈ ਵੀ ਪ੍ਰੋਪੇਗੈਂਡਾ ਹੋਇਆ, ਇਹਨਾਂ ਨੇ ਤਾਂ ਮੇਰਾ ਨਾਮ ਉੱਥੇ ਲਿਆ ਸੀਗਾ ਜਾ ਕੇ ਪਾਰਟੀ ਹਾਈ ਕਮਾਂਡ ਦੇ। ਜਿਹੜੀ ਅਸਲ ਗੱਲ ਹੈਗੀ ਆ, ਟਿਕਟ ਮੰਗਣਾ ਸਭ ਦਾ ਅਧਿਕਾਰ ਹੈ।
ਲੇਕਿਨ ਪਾਰਟੀ ਨੇ ਨੋਮੀਨੇਟ ਕੀਤਾ। ਮੈਂ 250-300 ਕਿਲੋਮੀਟਰ ਤੋਂ ਬਾਹਰ ਚੱਕ ਕੇ ਮੈਨੂੰ ਇੱਥੇ ਲੈ ਕੇ ਕਿਉਂ ਲੈ ਕੇ ਆਏ ਨੇ? ਔਰ ਹੋਰ ਸੁਣੋ, ਇਹ ਫਿਰ ਹੰਕਾਰ ਨਾ ਸਮਝਣਾ, ਮੈਂ ਟਿਕਟ ਅਪਲਾਈ ਨਹੀਂ ਕੀਤੀ, ਮੈਂ ਕਿਤੇ ਅਰਜ਼ੀ ਨਹੀਂ ਦਿੱਤੀ, ਕੋਈ ਸਿਕਿਉਰਿਟੀ ਡਿਪੋਜ਼ਿਟ ਨਹੀਂ ਕੀਤਾ, ਕਿਤੇ ਦਿੱਲੀ ਨਹੀਂ ਗਿਆ ਇੱਕ ਦਿਨ ਵੀ। ਉੱਦਾਂ ਦਿੱਲੀ ਜਾਣਾ ਮੈਂ, ਪਰ ਮੈਂ ਕਿਹਾ ਇਹਨਾਂ ਚੋਣਾਂ ਦੇ ਦਿਨਾਂ ਵਿੱਚ ਦਿੱਲੀ ਨਹੀਂ ਜਾਣਾ। ਔਰ ਪਾਰਟੀ ਨੂੰ ਕਿਹਾ ਕਿ ਤੁਸੀਂ ਜਿਹੜਾ ਦਿਲ ਕਰਦਾ ਲੜਾਓ, ਜੇ ਤੁਹਾਨੂੰ ਲੱਗੂਗਾ ਕਿ ਕੋਈ ਨਹੀਂ ਲੜ ਰਿਹਾ ਹੈਗਾ ਤੇ ਮੈਂ ਉਸ ਚੁਣੌਤੀ ਨੂੰ, ਮੈਂ ਡਰਦਾ ਨਹੀਂ ਕਿਸੇ ਤੋਂ, ਕਿਸੇ ਭਗਵੰਤ ਭਗਵੰਤ ਤੋਂ ਨਹੀਂ ਡਰਦਾ, ਕਿਸੇ ਕੇਜਰੀਵਾਲ ਤੋਂ ਨਹੀਂ ਡਰਦਾ, ਕਿਸੇ ਪੁਲਿਸ ਤੋਂ ਨਹੀਂ ਡਰਦਾ, ਫਿਰ ਮੈਂ ਤੁਹਾਡੀ ਚੁਣੌਤੀ ਐਕਸੈਪਟ ਕਰਕੇ ਤੇ ਸੰਗਰੂਰ ਤੋਂ ਲੜੂੰਗਾ ਅਵਸ਼ਯ। ਦੇਖੋ, ਜਿੱਤ ਹਾਰ ਕੀ ਆ, ਉਹ ਉਸ ਪਰਮਾਤਮਾ ਦੇ ਹੱਥ 'ਚ ਆ। ਉਹਦੇ ਲਈ ਮੈਂ ਕੇਵਲ ਜਿੱਤਣ ਵਾਸਤੇ ਨਹੀਂ ਆਇਆ, ਮੈਂ ਇੱਥੇ ਉਹਦੇ ਸਾਹਮਣੇ ਖੜ ਕੇ ਦੋ ਸਰਕਾਰਾਂ ਦੇ, ਜਿਨ੍ਹਾਂ ਨੇ ਮੈਨੂੰ ਵੀ ਵਿਕਟਮਾਈਜ਼ ਕੀਤਾ ਔਰ ਬਹੁਤ ਸਾਰੇ ਲੋਕਾਂ ਨੂੰ ਵਿਕਟਮਾਈਜ਼ ਕੀਤਾ, ਕੇਂਦਰ ਦੀ ਸਰਕਾਰ ਈਡੀ ਸੀਬੀਆਈ ਦਾ ਦੁਰਉਪਯੋਗ ਤੇ ਇੱਥੋਂ ਦੀ ਸਰਕਾਰ ਪੰਜਾਬ ਪੁਲਿਸ ਦਾ ਦੁਰਉਪਯੋਗ ਕਰਕੇ ਮਲਟੀਪਲ ਕੇਸਸ। ਜਿੱਦਣ ਮੇਰੀ ਜ਼ਮਾਨਤ ਹੋਈ ਆ 4 ਜਨਵਰੀ 2024 ਨੂੰ, ਜ਼ਮਾਨਤ ਜੱਜ ਸਾਹਿਬ 11 ਵਜੇ ਦੇ ਰਹੇ ਨੇ, 8 ਵਜੇ ਸਵੇਰੇ 3 ਡੀਐਸਪੀ ਪੁਲਿਸ ਦੇ ਖੜੇ ਹੋ ਕੇ ਤੇ ਜੇਲ੍ਹ ਦੇ ਸੁਪਰਡੈਂਟ ਦੇ ਦਫ਼ਤਰ ਦੇ ਅੰਦਰ ਬੈਠੇ ਸੀ। ਮੈਨੂੰ ਦੁਬਾਰਾ ਗ੍ਰਿਫਤਾਰ ਕਰਨ ਵਾਸਤੇ ਇੱਕ ਝੂਠਾ ਮੁਕੱਦਮਾ ਜਿਹੜਾ 3 ਵਜੇ ਉਸ ਦਿਨ ਸੁਭਾਨਪੁਰ ਪੁਲਿਸ ਸਟੇਸ਼ਨ 'ਚ ਦਰਜ ਕੀਤਾ। ਮੈਂ ਅੱਜ ਇਹੀ ਸੁਨੇਹਾ ਦੇਣ ਆਇਆ ਕਿ ਖਹਿਰਾ ਪਰਚਿਆਂ ਤੋਂ, ਆ ਜਿਹੜੇ ਤੁਸੀਂ ਝੂਠੇ ਮੁਕੱਦਮੇ ਕੀਤੇ ਪੁਲਿਸ ਤੋਂ, ਮੈਂ ਇਹਦੇ ਤੋਂ ਡਰਨ ਵਾਲਾ ਨਹੀਂ। ਮੇਰੇ ਖੜਨ ਦਾ ਮਤਲਬ ਪਤਾ ਕੀ ਹੈ? ਜੇ ਆਪਾਂ ਇੱਥੋਂ ਆ ਜਿਹੜਾ ਕਹਿੰਦੇ ਅਖੌਤੀ ਜਿਹੜਾ ਬੋਕਰ ਦਾ ਕੋਈ ਕਿਲ੍ਹਾ ਬਣਾਇਆ ਇਹਨਾਂ ਨੇ, ਹੈ ਨਹੀਂਗਾ, ਉਹ ਰੇਤ ਦਾ ਕਿਲ੍ਹਾ ਵਾ। ਜਦੋਂ ਆਪਾਂ ਉਹ ਰੇਤ ਦਾ ਕਿਲ੍ਹਾ ਢਾਤਾ, ਮੁੜ ਕੇ ਕਿਸੇ ਪੰਜਾਬ ਦੇ ਬੰਦੇ ਤੇ ਝੂਠਾ ਪਰਚਾ ਨਹੀਂ ਦਰਜ ਕਰਨਗੇ। ਇਹ ਸਾਡੀ ਜਿੱਤ ਦਾ ਜਿਹੜਾ ਨਤੀਜਾ ਹੋਵੇਗਾ। ਬੱਚਿਆਂ ਨੂੰ ਸੁਨੇਹਾ ਮੈਂ ਕਹਿ ਰਿਹਾ ਸੀਗਾ ਕਿ ਦੇਖੋ, ਜੇ ਤਾਂ ਤੁਸੀਂ ਪੈਸੇ ਤੇ ਖੁਸ਼ਾਮਦ ਨਾਲ ਪੋਲਿਟਿਕਸ ਕਰਨੀ ਤੇ ਰਾਹ ਹੈਗਾ ਸ਼ਾਰਟ, ਜਾ ਸਕਦੇ ਹੋ, ਲੇਕਿਨ ਜੇ ਬਾਇੱਜ਼ਤ ਤਰੀਕੇ ਨਾਲ ਗੈਰਤ ਤੇ ਅਖਲਾਕ ਤੇ ਸੈਲਫ ਰਿਸਪੈਕਟ ਤੇ ਆ ਪੱਗ ਦੀ ਰਿਸਪੈਕਟ ਕਰਕੇ ਆਪਣੀ ਪੋਲਿਟਿਕਸ ਵਿੱਚ ਚੱਲਣਾ, ਤੇ ਤੁਹਾਨੂੰ ਘਰ ਬੈਠਿਆਂ ਨੂੰ ਪਾਰਟੀਆਂ ਟਿਕਟਾਂ ਦਿੰਦੀਆਂ ਨੇ, ਘਰ ਬੈਠਿਆਂ ਨੂੰ ਪਾਰਟੀਆਂ ਟਿਕਟਾਂ ਦਿੰਦੀਆਂ। ਮੈਨੂੰ ਦਿੱਤੀਆਂ ਨੇ ਪਾਰਟੀ ਔਰ ਸੱਤਵੀਂ ਵਾਰ ਮਿਲੀ ਆ, ਸੱਤਵੀਂ ਵਾਰ ਮੈਨੂੰ ਘਰ ਬੈਠੇ ਟਿਕਟ ਦਿੱਤੀ ਆ। ਇਸ ਕੇਵਲ ਤੇ ਕੇਵਲ ਕੰਮ ਦੀ ਬਦੌਲਤ, ਕਿਸੇ ਦੀ ਬਦੌਲਤ ਨਹੀਂ, ਸਿਰਫ ਕੰਮ ਦੀ ਬਦੌਲਤ। ਇਹ ਤਾਂ ਹੋ ਗਿਆ ਮੇਰੀ ਮਾੜੀ ਜਿਹੀ ਇੰਟਰੋਡਕਸ਼ਨ। ਦੂਸਰਾ ਹੈਗਾ ਕਿ ਮੇਰੇ ਖਿਆਲ ਜਿੰਨੇ ਕੰਮ ਵਿਜੇਂਦਰ ਜੀ ਨੇ ਆਪਣੇ ਭਾਸ਼ਣ ਵਿੱਚ 4-5 ਮਿੰਟ ਵਿੱਚ ਗਿਣਾਤੇ ਨੇ, ਜਿਹੜੇ ਸੰਗਰੂਰ ਦੇ ਇਹਨਾਂ ਨੇ ਪ੍ਰਾਪਤੀਆਂ ਕੀਤੀਆਂ, ਚਾਹੇ ਉਹ ਪੀਜੀਆਈ ਦਾ ਸੈਟੇਲਾਈਟ ਹਸਪੀਟਲ ਆ, ਚਾਹੇ ਟਾਟਾ ਮੈਮੋਰੀਅਲ ਹਸਪੀਟਲ ਆ, ਚਾਹੇ ਸਪੋਰਟਸ ਸਟੇਡੀਅਮ ਹੈਗਾ, ਤੇ ਚਾਹੇ ਸੜਕਾਂ ਦਾ ਨੈਟਵਰਕ ਹੈਗਾ, ਤੇ ਚਾਹੇ ਸ਼ਹਿਰਾਂ 'ਚ ਸੀਸੀਟੀਵੀ ਹੈਗਾ, ਤੇ ਚਾਹੇ ਹੋਰ ਜਿਹੜੇ ਇਹਨਾਂ ਨੇ ਕੰਮ ਗਿਣਾਏ ਨੇ। ਮੇਰਾ ਖਿਆਲ ਹੈ ਭਗਵੰਤ ਮਾਨ ਇਸੇ ਜ਼ਿਲ੍ਹੇ ਦਾ ਮੁੱਖ ਮੰਤਰੀ ਬਣਿਆ, 2 ਸਾਲ ਹੋ ਗਏ ਨੇ, ਧੂਰੀ ਤੋਂ ਬੈਠਾ, ਗੋਲਡੀ ਜੀ ਚਲੇ ਗਏ ਨੇ ਸ਼ਾਇਦ, ਆ ਬੈਠੇ ਨੇ, ਮੇਰੇ ਪਿੱਛੇ ਬੈਠੇ ਨੇ, ਹਲਕਾ ਧੂਰੀ ਹੈ। ਤੁਸੀਂ ਮੈਨੂੰ ਦੱਸ ਦਿਓ ਕਿ ਭਗਵੰਤ ਮਾਨ ਵਿਜੇਂਦਰ ਸਿੰਗਲੇ ਦੇ ਮੁਕਾਬਲੇ ਦੇ ਉੱਤੇ 5 ਪੈਸੇ ਵੀ ਕੰਮ ਗਿਣਾ ਸਕਦਾ? ਜਰਾ ਬੋਲ ਕੇ ਦੱਸੋ ਇੱਕ ਵਾਰੀ ਕੋਈ।
ਆਹ ਕਰੀ ਕੈਮਰਾ ਘੁਮਾਇਓ, ਗਿਣਾ ਸਕਦਾ 5 ਪੈਸੇ ਦੀ ਕੰਧ? ਮੈਂ ਧੂਰੀ ਗਿਆ, ਮੈਨੂੰ ਵੀਡੀਓਜ਼ ਭੇਜਦੇ ਨੇ ਲੋਕੀ। ਤੁਹਾਨੂੰ ਪਤਾ ਉਹ ਗੋਲਡੀ ਜੀ ਕਿਹੜੇ ਪਿੰਡ ਦੀ ਭੇਜੀ, ਉੱਥੇ ਡਿਸਪੈਂਸਰੀ ਦਾ ਜਿਹੜਾ ਸੀਗਾ ਉਹ ਲੈਂਟਰ ਡਿੱਗ ਗਿਆ, ਅੰਦਰ ਦੀ ਛੱਤ ਡਿੱਗ ਗਈ। ਡਾਕਟਰ ਨੇ ਮੈਨੂੰ ਵੀਡੀਓ ਭੇਜੀ, ਵਿਚਾਰੇ ਨੂੰ ਬਦਲੀ ਨਾ ਕਿਤੇ ਕਰ ਦੇਣ। ਕਹਿੰਦਾ ਜੀ ਪਿਛਲੇ 11 ਸਾਲਾਂ ਤੋਂ ਸਾਨੂੰ ਨਾਲੇ ਤਾਂ ਕੰਟਰੈਕਟ ਤੇ ਰੱਖਿਆ, ਸਿਰਫ ਠੇਕੇ ਤੇ, ਜਿੱਦਾਂ ਕੋਈ ਠੇਕੇ ਦੇ ਮੁਲਾਜ਼ਮ ਹੁੰਦੇ, ਡਾਕਟਰ ਹੈ MBBS, ਤੇ ਉਹ ਆਪਣੀ ਜਿਹੜੀ ਡਿਸਪੈਂਸਰੀ 'ਚ ਬੈਠਾ ਸੀ, ਉੱਧਰੋਂ ਉਹਦੀ ਜਿਹੜੀ ਸੀਲਿੰਗ ਸੀਗੀ ਉਹ ਸਾਰੀ ਦੀ ਸਾਰੀ ਧੜਮ ਕਰਕੇ ਥੱਲੇ ਡਿੱਗੀ, ਉਹ ਬਚ ਗਿਆ, ਬਾਲੋਂ ਬਾਲ ਬਚ ਗਿਆ। ਉਹ ਉਰੇ ਬੈਠਾ ਸੀ, ਪਰਲੇ ਪਾਸੇ ਡਿੱਗੀ। ਸਕੂਲ ਟੁੱਟੇ ਪਏ ਨੇ, ਸੜਕਾਂ ਟੁੱਟੀਆਂ ਪਈਆਂ ਨੇ। ਮਤਲਬ ਕਹਿਣ ਦਾ ਕਿ ਜਿਹੜੇ ਗੱਲਾਂ ਇਹ ਕਰਕੇ ਆਏ ਸੀ 2 ਸਾਲ ਪਹਿਲਾਂ, ਅੱਜ ਕਿੱਥੇ ਖੜੇ ਨੇ। ਇਸ ਤੋਂ ਪਹਿਲਾਂ ਕਿ ਮੈਂ ਪੰਜਾਬ ਦੀ ਗੱਲ ਕਰਾਂ, ਇੱਕ ਬੀਜੇਪੀ ਬਾਰੇ ਗੱਲ ਕਹਿਣਾ ਚਾਹੁੰਦਾ। ਅੱਜ ਬੀਜੇਪੀ ਇੱਕ ਬਹੁਤ ਖਤਰਨਾਕ ਏਜੰਡੇ ਤੇ ਹੈ, ਡਿਵਿਸਿਵ ਏਜੰਡਾ ਅੰਗਰੇਜ਼ੀ ਚ ਕਹਿੰਦੇ ਨੇ, ਪਾੜ ਪਾਊ ਏਜੰਡੇ ਦੇ ਉੱਤੇ ਚੱਲੇ ਹੋਏ ਨੇ। ਜ਼ਾਤ, ਬਰਾਦਰੀ, ਧਰਮ ਦੀ ਰਾਜਨੀਤੀ ਕਰਕੇ ਵੋਟਾਂ ਤਾਂ ਲੈ ਸਕਦੇ ਨੇ, ਸਰਕਾਰਾਂ ਵੀ ਬਣਾ ਸਕਦੇ ਨੇ, ਪਰੰਤੂ ਦੇਸ਼ ਦਾ ਭਵਿੱਖ ਉਹ ਆਪ ਹੀ ਖਰਾਬ ਕਰ ਰਹੇ ਨੇ। ਇਸ ਤਰ੍ਹਾਂ ਦੇਸ਼, ਕਿਉਂਕਿ ਭਾਰਤ ਕੀ ਦੇਸ਼ ਹੈ, ਇਹ ਇੱਕ ਸਾਰਾ ਇੱਕ ਗੁਲਦਸਤਾ ਹੈ। ਤੁਸੀਂ ਚੱਲ ਜਾਓ ਲਗਭਗ 100, 150, 200 ਮੀਲ ਤੇ ਜਾ ਕੇ ਜ਼ੁਬਾਨ ਬਦਲ ਜਾਂਦੀ ਹੈ, ਪਹਿਰਾਵਾ ਬਦਲ ਜਾਂਦਾ, ਭਾਸ਼ਾ ਬਦਲ ਜਾਂਦੀ ਹੈ, ਸੱਭਿਆਚਾਰ ਬਦਲ ਜਾਂਦਾ ਵਾ, ਪਰ ਆਪਾਂ ਸਾਰੇ ਸੁੰਦਰ ਗੁਲਦਸਤੇ ਦੀ ਤਰ੍ਹਾਂ ਬੈਠੇ ਆ। ਲੇਕਿਨ ਉਹ ਇੱਕ ਡਿਵਿਸਿਵ, ਇੱਕ ਪਾੜੂ ਏਜੰਡੇ ਦੇ ਉੱਤੇ ਜਿਹੜੇ ਚੱਲੇ ਹੋਏ ਨੇ। ਅਗਰ 2024 ਦੇ ਵਿੱਚ ਬੀਜੇਪੀ ਰਿਪੀਟ ਹੋ ਗਈ, ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਡਾਕਟਰ ਗਾਂਧੀ ਜਿਹੜੇ ਐਮਪੀ ਦੇ ਕੈਂਡੀਡੇਟ ਬਣੇ ਨੇ ਪਟਿਆਲੇ, ਉਹ ਐਵੇਂ ਨਹੀਂ ਕਹਿੰਦੇ, ਰਾਹੁਲ ਗਾਂਧੀ ਜੀ ਐਵੇਂ ਨਹੀਂ ਕਹਿੰਦੇ, ਸਾਡੇ ਜਿਹੜੇ ਲੀਡਰ ਨੇ ਖੜਗੇ ਜੀ ਖੜਗੇ ਜੀ ਐਵੇਂ ਨਹੀਂ ਕਹਿੰਦੇ। ਇਸ ਦੇਸ਼ ਵਿੱਚ ਸੰਵਿਧਾਨ ਜਿਹੜਾ ਉਹਨੂੰ ਤਰੋੜਿਆ ਜਾਵੇਗਾ, ਉਸ ਨੂੰ ਮਰੋੜਿਆ ਜਾਵੇਗਾ, ਕਨਸਟੀਟਿਊਸ਼ਨਲ ਅਮੈਂਡਮੈਂਟ ਕਰਕੇ ਇੰਡੀਆ ਨੂੰ, ਭਾਰਤ ਨੂੰ ਇੱਕ ਥਿਓਕ੍ਰੈਟਿਕ ਸਟੇਟ, ਜਿਵੇਂ ਪਾਕਿਸਤਾਨ ਹੈ, ਜਿਵੇਂ ਇੰਡੋਨੇਸ਼ੀਆ ਹੈ, ਸਿਰਫ ਇੱਕ ਵਰਗ ਦੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਦੂਜਿਆਂ ਨੂੰ ਸਾਰਿਆਂ ਨੂੰ ਵਾਂਝੇ ਕੀਤਾ ਜਾਵੇਗਾ। ਇਸ ਕਰਕੇ ਬਚਣ ਦੀ ਲੋੜ ਹੈ। ਔਰ ਜਿੱਦਾਂ ਰਸ਼ੀਆ ਦੇ ਵਿੱਚ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਪਿਊਟਨ ਹੈ, ਉਸਨੇ ਕਨਸਟੀਟਿਊਸ਼ਨ ਨੂੰ ਅਮੈਂਡ ਕਰਕੇ ਆਪਣੇ ਆਪ ਨੂੰ ਲਾਈਫ ਟਾਈਮ ਪ੍ਰੈਜ਼ੀਡੈਂਟ ਨਾਮਜ਼ਦ ਕਰ ਦਿੱਤਾ, ਜਦ ਤੱਕ ਮਰਨਾ ਨਹੀਂ ਉਹਨੇ ਹਟਣਾ ਹੀ ਨਹੀਂਗਾ। ਉਸ ਏਜੰਡੇ ਦੇ ਉੱਤੇ ਸਾਡੇ ਇਹ ਪ੍ਰਾਈਮ ਮਿਨਿਸਟਰ ਸਾਹਿਬ ਜਿਹੜੇ ਨੇ ਉਹ ਚੱਲੇ ਹੋਏ ਨੇ। ਇਸ ਕਰਕੇ ਇਹ ਚੋਣ ਆਮ ਚੋਣਾਂ ਨਾਲੋਂ ਬਹੁਤ ਜ਼ਿਆਦਾ ਅਹਿਮ ਚੋਣ ਹੈ, ਫੈਸਲਾਕੁਨ ਚੋਣ ਹੈਗੀ ਆ। ਔਰ ਦੂਸਰੇ ਪਾਸੇ ਬੀਜੇਪੀ ਕਹਿ ਰਹੀ ਆ, ਇੱਕ ਪਾਸੇ ਕਹੀ ਜਾਂਦੇ ਜਿੱਦਾਂ ਵਾਜਪਾਈ ਸਾਹਿਬ ਦੇ ਵੇਲੇ ਸੀਗਾ ਸ਼ਾਈਨਿੰਗ ਇੰਡੀਆ ਦਾ ਸਲੋਗਨ ਦਿੱਤਾ ਕਿ ਚਮਕ ਗਿਆ ਭਾਰਤ, ਚਮਕ ਗਿਆ ਭਾਰਤ 2004 ਦੇ ਵਿੱਚ, ਤੇ ਜਿੱਤੀ ਸੀਗੀ ਉਸ ਵੇਲੇ ਕਾਂਗਰਸ ਤੇ ਡਾਕਟਰ ਮਨਮੋਹਨ ਸਿੰਘ 10 ਸਾਲ ਪ੍ਰਾਈਮ ਮਿਨਿਸਟਰ ਰਹੇ। ਆ ਜਿਹੜੀਆਂ ਗੱਲਾਂ ਕਰ ਰਹੇ ਨੇ ਨਾ, ਰੋਡ ਨੈਟਵਰਕ ਜਿਹੜਾ ਦਿੱਲੀ ਕਟਰਾ ਵਾ, ਜਿਹੜਾ ਭਾਰਤ ਮਾਲਾ ਪ੍ਰੋਜੈਕਟ ਹੈ, ਜਿੰਨਾ ਵੱਡਾ ਹਾਈਵੇ ਇਸ ਵੇਲੇ ਇੰਡੀਆ 'ਚ ਬਣ ਰਿਹਾ, ਇਹ ਡਾਕਟਰ ਮਨਮੋਹਨ ਸਿੰਘ ਦੀ ਪਲੈਨਿੰਗ ਦਾ ਹਿੱਸਾ, ਰਿਜ਼ਲਟ ਹੈ, ਇਹਨਾਂ ਦਾ ਨਹੀਂਗਾ। ਹੁਣ ਇਹ ਸਾਰਾ ਕੁਝ ਉਹਨਾਂ ਦਾ ਕਾਂਗਰਸ ਵੇਲੇ ਦਾ ਬਣਾਇਆ ਹੋਇਆ ਜਿਹੜਾ ਹੁਣ ਬਣ ਰਿਹਾ ਵਾ। ਔਰ ਇੱਕ ਉਦੋਂ ਕਿਹਾ ਜੀ ਸਾਡਾ ਸ਼ਾਈਨਿੰਗ ਇੰਡੀਆ, ਤੇ ਲੋਕਾਂ ਨੇ ਕਾਂਗਰਸ ਜਿਤਾਤੀ। ਹੁਣ ਕੀ ਕਹਿ ਰਹੇ ਨੇ? ਵਿਕਸਿਤ ਇੰਡੀਆ। ਅੱਗੇ 2047 ਤੱਕ ਅਸੀਂ ਇੰਡੀਆ ਨੂੰ ਸਾਰੇ ਵਿਸ਼ਵ ਦੀ ਸਭ ਤੋਂ ਵੱਡੀ, ਪਤਾ ਨਹੀਂ ਕਿੰਨੇ ਟ੍ਰਿਲੀਅਨ ਡਾਲਰ ਦੀ ਅਸੀਂ ਇਕਨੋਮੀ ਬਣਾ ਦਿਆਂਗੇ। ਇੱਕ ਪਾਸੇ ਇਹ ਕਹਿ ਰਹੇ ਨੇ ਕਿ ਵਿਕਸਿਤ ਭਾਰਤ ਆ, ਹੋਰ ਪਤਾ ਨਹੀਂ ਕਿੰਨੇ ਨਾਮ ਰੱਖੇ ਨੇ, ਵੈਨਾਂ ਘੁਮਾਈ ਫਿਰਦੇ ਨੇ। ਦੂਜੇ ਪਾਸੇ ਲੋਕੋ, ਦੋਸਤੋ, ਭੈਣੋ ਤੇ ਭਰਾਓ, ਜੇ ਇਸ 140 ਕਰੋੜ ਦੀ ਆਬਾਦੀ ਦੇ ਵਿੱਚੋਂ 82 ਕਰੋੜ ਲੋਕ ਫ੍ਰੀ ਮੁਫਤ ਆਟਾ ਦਾਲ ਲੈਂਦੇ ਹੋਣ, ਉਹ ਵਿਕਸਿਤ ਕਿੱਥੋਂ ਹੋ ਸਕਦਾ ਮੈਨੂੰ ਦੱਸੋ? ਅੱਜ ਬੇਤਹਾਸ਼ਾ ਬੇਰੋਜ਼ਗਾਰੀ ਹੈ, ਅੱਜ ਬਹੁਤ ਵੱਡੇ ਪੱਧਰ ਦੇ ਉੱਤੇ ਭ੍ਰਿਸ਼ਟਾਚਾਰ ਹੈ। ਅੱਜ ਭਾਰਤ ਦੀ ਜਿਹੜੀ ਹਿਊਮਨ ਰਾਈਟਸ ਦਾ ਰਿਕਾਰਡ ਹੈ, ਹਿਊਮਨ ਰਾਈਟਸ ਦਾ, ਮਨੁੱਖੀ ਅਧਿਕਾਰਾਂ ਦਾ, ਉਹ ਸਾਰੇ ਵਿਸ਼ਵ ਦੇ ਵਿੱਚ ਸਭ ਤੋਂ ਥੱਲੇ ਆ। ਇੱਕ ਬਹੁਤ ਵੱਡੀ ਰਿਪੋਰਟ ਆਈ ਹੈ ਇੰਟਰਨੈਸ਼ਨਲ, ਰਾਹੁਲ ਜੀ ਵੀ ਆਫਟਨ ਕੋਟ ਕਰਦੇ ਨੇ, ਉਹ ਕਹਿੰਦੇ ਕਿ 70%, ਸੁਣਨ ਵਾਲੀ ਗੱਲ ਆ, ਉਹ ਮੈਂ ਨਾਮ ਭੁੱਲ ਗਿਆ ਉਸ ਏਜੰਸੀ ਦਾ, ਮੈਨੂੰ ਸ਼ਾਇਦ ਨਾਮ ਚੇਤੇ ਚੇਤੇ ਆ ਜੇ, ਉਹ ਕਹਿੰਦੇ 70% ਸਰਮਾਇਆ ਇਸ ਦੇਸ਼ ਦਾ ਕੇਵਲ 1% ਲੋਕਾਂ ਦੇ ਹੱਥ ਵਿੱਚ ਆ। ਅਡਾਨੀਜ਼, ਅੰਬਾਨੀਜ਼ ਲੱਖ ਲੱਖ ਕਰੋੜ ਰੁਪਏ ਦਾ, 10-10 ਲੱਖ ਕਰੋੜ ਰੁਪਏ ਦਾ ਇੱਕ ਇੱਕ ਕਰਜ਼ਾ ਗਵਰਨਮੈਂਟ ਉਹਨਾਂ ਨੂੰ ਫੈਸਿਲਿਟੇਟ ਕਰ ਰਹੀ। ਪਿਛਲੇ 15 ਸਾਲ, ਪਿਛਲੇ 10 ਸਾਲ ਸੌਰੀ, ਬੀਜੇਪੀ ਦੀ ਕੇਂਦਰ ਸਰਕਾਰ ਨੇ 15 ਲੱਖ ਕਰੋੜ ਰੁਪਇਆ ਰਾਈਟ ਆਫ ਕੀਤਾ ਕਾਰਪੋਰੇਟ ਘਰਾਣਿਆਂ ਦਾ, 15 ਲੱਖ ਕਰੋੜ ਰੁਪਇਆ। ਟੋਟਲ ਕਿਸਾਨਾਂ ਦਾ ਕਰਜ਼ਾ ਕਿੰਨਾ ਸਾਰੇ ਦੇਸ਼ ਵਿੱਚ? 17 ਲੱਖ ਕਰੋੜ ਰੁਪਇਆ। 15 ਲੱਖ ਕਰੋੜ ਰੁਪਇਆ ਚੰਦ ਘਰਾਣਿਆਂ ਦਾ, ਇੱਕ ਦੋ ਸੈਂਕੜਿਆਂ ਦਾ ਹੋਊਗਾ, 5-5 ਹਜ਼ਾਰ, 6-6 ਹਜ਼ਾਰ, 10-10 ਹਜ਼ਾਰ, 25-25 ਹਜ਼ਾਰ ਕਰੋੜ ਰੁਪਇਆ ਮਾਫ ਕਰ ਦਿੱਤਾ, ਰਾਈਟ ਆਫ ਕਰ ਦਿੱਤਾ, ਕਹਿਤਾ ਜੀ ਇਹ ਬੜਾ ਮਾੜਾ ਕਰਜ਼ਾ ਵਾ, ਬੈਡ that ਹੈ। ਲੇਕਿਨ ਜਿਹੜਾ 17 ਲੱਖ ਕਰੋੜ ਜਿਹੜਾ ਕਰੋੜਾਂ ਘਰਾਂ ਦਾ ਹੈ, ਕਿਸੇ ਦਾ 1.5 ਲੱਖ ਕਰਜ਼ਾ ਵਾ, ਕਿਸੇ ਖੇਤ ਮਜ਼ਦੂਰ ਦਾ, ਗਰੀਬ ਵਿਚਾਰੇ ਆਦਮੀ ਦਾ 50,000 ਰੁਪਇਆ ਕਰਜ਼ਾ ਵਾ, ਕਿਸੇ ਦਾ 5 ਲੱਖ ਹੈ, ਕਿਸੇ ਦਾ 6.5 ਲੱਖ ਹੈ, ਉਹ ਮਰ ਰਹੇ ਨੇ, ਉਹ ਆਤਮ ਹੱਤਿਆ ਕਰ ਰਹੇ ਨੇ। ਉਹਨਾਂ ਦਾ 17.5 ਲੱਖ ਕਰੋੜ ਰੁਪਏ ਵੱਲ ਸੋਚਿਆ ਨਹੀਂ, 1 ਲੱਖ ਕਰੋੜ ਰੁਪਇਆ ਵੀ ਨਹੀਂ ਦਿੱਤਾ। ਪੰਜਾਬ ਦਾ ਕਿਸਾਨ, ਮਾਲਵੇ ਦੀ ਧਰਤੀ ਤੇ ਆ ਸੰਗਰੂਰ, ਬਠਿੰਡਾ, ਮਾਨਸਾ, ਜਿੰਨੀਆਂ ਆਤਮ ਹੱਤਿਆਵਾਂ ਕਿਸਾਨਾਂ ਤੇ ਖੇਤ ਮਜ਼ਦੂਰਾਂ ਗਰੀਬਾਂ ਦੀਆਂ ਹੋਈਆਂ ਨੇ, ਮੇਰੇ ਖਿਆਲ ਕਦੀ ਕਿਸੇ ਦੀਆਂ ਨਹੀਂ। ਸੋ ਇਹ ਉਹਨਾਂ ਦਾ ਇੱਕ ਝੂਠਾ ਦਾਅਵਾ ਤੇ ਝੂਠਾ ਵਾਅਦਾ ਹੈ, ਉਸ ਨੂੰ ਆਪਾਂ ਬਚਣਾ। ਔਰ ਅਕਾਲੀ ਦਲ ਬਾਰੇ ਕਹਿਣਾ ਚਾਹੁੰਦਾ, ਅਕਾਲੀ ਦਲ ਬਹੁਤ ਅੱਛੀ ਪਾਰਟੀ ਹੈ, ਕੋਈ ਐਸੀ ਗੱਲ ਨਹੀਂ ਗੀ, ਲੇਕਿਨ ਅੱਜ ਉਹ ਪਾਰਟੀ ਨਹੀਂ ਰਹੇਗੀ ਅਕਾਲੀ ਦਲ, ਉਹ ਤਾਂ ਬਾਦਲ ਦਾ ਦਲ ਹੈ, ਸੁਖਬੀਰ ਦੀ ਦੁਕਾਨ ਆ। ਅੱਜ ਜੋ ਕੁਛ ਉਹਨਾਂ ਨੇ ਪਰਮਿੰਦਰ ਦੇ ਨਾਲ ਕੀਤਾ ਤੁਹਾਡੇ ਸਾਹਮਣੇ, ਬੁੱਕਲ 'ਚ ਲੈ ਕੇ ਮਾਰਿਆ ਯਾਰ, ਉਹ ਮਾਰਦਾ ਕੋਈ ਬੁੱਕਲ ਦੇ ਵਿੱਚ ਲੈ ਕੇ, ਉਹਨਾਂ ਨੂੰ ਆਪਣੇ ਕੌਨਫੀਡੈਂਸ ਲੈ ਕੇ ਇੱਥੇ ਕੋਲ ਬਿਠਾ ਕੇ ਖੰਜਰ ਮਾਰਿਆ ਵਿਚਾਰਿਆਂ ਦੇ ਉੱਤੇ ਸੀ। ਇਹ ਪਾਰਟੀ ਨਹੀਂ ਗੀ, ਇੱਕ ਦੁਕਾਨ ਆ। ਔਰ ਜਿਹੜੀ ਵੀ ਉਸ ਵੋਟ ਇਸ ਸੁਖਬੀਰ ਦੀ ਪਾਰਟੀ ਨੂੰ, ਝੁੰਦਾ ਸਾਹਿਬ ਦੇ ਮੋਹਰ ਲੱਗੇਗੀ, ਉਹ ਸਮਝ ਲਓ ਸਿੱਧੀ ਬੀਜੇਪੀ ਦੇ ਖਾਤੇ ਵਿੱਚ ਜਾਊ। ਇਹ ਜਾਊਗੀ ਨਾ ਬੀਜੇਪੀ ਦੇ ਖਾਤੇ ਵਿੱਚ। ਸੁਖਬੀਰ ਉਹਨਾਂ ਨੇ ਅੱਜ ਨਹੀਂ ਕੀਤਾ, ਕੱਲ੍ਹ ਸਮਝੌਤਾ ਤਾਂ ਹੋਣਾ ਹੀ ਹੋਣਾ ਵਾ। ਔਰ ਸਾਡੇ ਕਿਸਾਨਾਂ ਦੇ ਨਾਲ ਜੋ ਧਰੋਹ ਕਮਾਇਆ ਬੀਜੇਪੀ ਨੇ, ਐਡਾ ਵੱਡਾ ਅੰਦੋਲਨ, 700 ਕਿਸਾਨ ਮਰ ਗਏ ਦਿੱਲੀ ਦੀ ਬਰੂਹਾਂ ਦੇ ਉੱਤੇ, ਕੋਈ ਪਰਵਾਹ ਨਹੀਂ। ਤੋੜਤਾ ਉੱਥੋਂ ਕਹਿ ਕੇ ਕਿ ਗੱਲ ਹੀ ਕੋਈ ਨਹੀਂ, ਐਮਐਸਪੀ ਲਾਅ ਬਣਾਵਾਂਗੇ, ਨਹੀਂ ਬਣਾਇਆ 3 ਸਾਲ ਤੋਂ। ਹਾਰ ਕੇ ਵਿਚਾਰੇ ਸ਼ੰਭੂ ਗਏ, ਸ਼ੰਭੂ ਸਾਡੇ ਧਾਵਾ ਬੋਲਿਆ ਹਰਿਆਣਾ ਪੁਲਿਸ ਦੀ ਸਰਕਾਰ ਨੇ, ਹਰਿਆਣਾ ਸਰਕਾਰ ਨੇ ਸਾਡੇ ਘੱਗਰ ਦਰਿਆ ਦੇ ਉੱਤੇ ਆਣ ਕੇ ਬੈਰੀਕੇਡਿੰਗ, ਸਾਡੀ ਧਰਤੀ ਦੇ ਅੰਦਰ ਆਣ ਕੇ ਉੱਥੋਂ ਡਰੋਨਾਂ ਦੇ ਰਾਹੀਂ ਸਾਡੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਸੈਂਕੜਿਆਂ ਨੂੰ ਫੱਟੜ ਕੀਤਾ, ਸੈਂਕੜੇ ਟਰੈਕਟਰ ਭੰਨ ਦਿੱਤੇ। ਗੁਰ ਸ਼ੁਭਕਰਨ ਨੂੰ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ, ਕੋਈ ਇਨਸਾਫ ਨਹੀਂ ਗਾ। ਔਰ ਇੱਥੇ ਆਉਂਦੀ ਗੱਲ ਹੁਣ ਜੁਆਇੰਟ ਆਪਰੇਸ਼ਨ। ਜੁਆਇੰਟ ਆਪਰੇਸ਼ਨ ਕਿਸ ਤਰ੍ਹਾਂ ਹੋਇਆ? ਜੇ ਇੱਥੇ ਕੋਈ ਕਾਬਲ ਅੱਛਾ ਮੁੱਖ ਮੰਤਰੀ ਹੁੰਦਾ ਤਾਂ ਉਹ ਕਦੀ ਹਰਿਆਣੇ ਦੀ ਸਰਕਾਰ ਨੂੰ ਘੱਗਰ ਦੇ ਉੱਤੇ ਬੈਰੀਕੇਡਿੰਗ ਨਾ ਕਰਨ ਦਿੰਦਾ। ਉਹ ਆਪ ਖੜਾਉਂਦਾ ਉੱਥੇ ਜਾ ਕੇ ਕਿ ਅਗਰ ਰੋਕਣਾ ਤੇ ਹਰਿਆਣੇ ਦੀ ਧਰਤੀ ਤੇ ਜਾ ਕੇ ਰੋਕੋ, ਲੇਕਿਨ ਉਸਨੇ ਕੁਝ ਨਹੀਂ ਕੀਤਾ ਔਰ ਉਸਨੇ ਫੈਸਿਲਿਟੇਟ ਕੀਤਾ ਹਮਲਾ ਜਿਹੜਾ ਕਿਸਾਨਾਂ ਦੇ ਉੱਤੇ ਹੋਇਆ। ਔਰ ਕੇਜਰੀਵਾਲ ਤੇ ਭਗਵੰਤ ਮਾਨ ਨੇ ਉਹਨਾਂ ਦੇ ਬੀਜੇਪੀ ਦੇ ਹਰਿਆਣਾ ਸਰਕਾਰ ਦੇ ਨਾਲ ਰਲ ਕੇ ਸਾਰਾ ਕਿਸਾਨਾਂ ਤੇ ਤਸ਼ੱਦਦ ਕੀਤਾ ਵਾ। ਸਾਡਾ ਬੱਚਾ ਮਰ ਗਿਆ, ਉਹਦੇ ਉੱਤੇ ਸਿਰਫ ਜ਼ੀਰੋ FIR, ਅਣਪਛਾਤੇ ਪੁਲਿਸ ਵਾਲਿਆਂ ਦੇ ਕਰੀ। ਔਰ ਆਪ ਹੀ ਭਗਵੰਤ ਮਾਨ ਪਾਰਲੀਮੈਂਟ 'ਚ ਬੋਲਿਆ ਵਾ ਕਿ ਕਦੀ ਪੁਲਿਸ ਵਾਲੇ ਵੀ ਅਣਪਛਾਤੇ ਹੋ ਸਕਦੇ, ਲੇਕਿਨ ਕਰ ਦਿੱਤੀ ਅੱਜ ਉਹਨਾਂ ਨੇ। ਇਸ ਕਰਕੇ ਇਹ ਜਿਹੜੀ ਪੰਜਾਬ ਸਰਕਾਰ, ਮੈਂ ਹੁਣ ਇਹਦੇ ਬਾਰੇ ਗੱਲ ਕਰਨਾ ਚਾਹੁੰਦਾ ਵਾਂ, ਕੀ ਕਹਿ ਕੇ ਆਏ ਸੀ ਜ਼ਰਾ ਦੱਸਿਓ ਕਿ ਅਸੀਂ ਬਦਲਾਵ ਲੈ ਕੇ ਆਵਾਂਗੇ ਪੋਲਿਟਿਕਸ। ਬਦਲਾਵ ਦਾ ਮਤਲਬ ਕੀ ਹੁੰਦਾ? ਕਿ ਜੋ ਕਦਰਾਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਆ, ਜੋ ਵੀਆਈਪੀ ਕਲਚਰ ਆਇਆ ਵਾ, ਜੋ ਅਣਸੁਣੀ ਕੀਤੀ ਜਾ ਰਹੀ ਆ ਆਮ ਵਰਕਰਾਂ ਦੀ, ਅਸੀਂ ਇੱਕ ਸਿਸਟਮ ਬਦਲਾਂਗੇ ਤੇ ਇੱਕ ਨਵੀਂ ਗੱਲ ਦੇਸ਼ ਵਿੱਚ ਚਲਾਵਾਂਗੇ। ਲੋ, ਸਭ ਤੋਂ ਪਹਿਲਾਂ ਬਾਕੀ ਤਾਂ ਦੂਰ ਜਾਣਾ, ਕੇਜਰੀਵਾਲ ਜੇਲ੍ਹ 'ਚ ਬੈਠਾ ਹੀ ਚਿੰਬੜ ਗਿਆ ਕੁਰਸੀ ਨੂੰ। ਚਿੰਬੜਿਆ ਕਿ ਨਹੀਂ ਚਿੰਬੜਿਆ, ਦੱਸੋ ਜ਼ਰਾ? ਛੱਡਦਾ ਹੀ ਨਹੀਂ ਪਿਆ। ਔਰ ਪਹਿਲਾਂ ਰਾਬੜੀ ਦੇਵੀ ਦਾ ਮਜ਼ਾਕ ਉਡਾਉਂਦਾ ਸੀਗਾ, ਕਦੀ ਕਿਸੇ ਪਰਿਵਾਰ ਦਾ ਮਜ਼ਾਕ ਉਡਾਉਣਾ। ਹੁਣ ਉਹ ਚਾਹੁੰਦਾ, ਪਹਿਲੀ ਗੱਲ ਤਾਂ ਉਹਨੂੰ ਪਤਾ ਕਿ ਜੇ ਮੈਂ ਕੁਰਸੀ ਛੱਡ ਦਿੱਤੀ ਤੇ ਜਿਹੜਾ 50 ਕਰੋੜ ਰੁਪਏ ਦਾ ਸ਼ੀਸ਼ ਮਹਿਲ ਹੈ ਉਹਦੀ ਜਾਂਚ ਹੋਣੀ ਤੇ ਮੁੜ ਕੇ ਮੈਨੂੰ ਉਹਦੇ 'ਚ ਗ੍ਰਿਫਤਾਰ ਕਰਨਗੇ। ਤੇ ਜੇ ਕੁਰਸੀ ਛੱਡੀ ਨਹੀਂ ਉਸਨੇ ਤੇ ਆਪਣੀ ਘਰ ਵਾਲੀ ਨੂੰ ਤਿਆਰ ਕਰਤਾ, ਉੱਥੇ ਬਹਿੰਦੀ ਰੋਜ਼ ਉਹ ਬੀਬੀ ਸੁਨੀਤਾ, ਪਿੱਛੇ ਫੋਟੋ ਟੰਗੀ ਆ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ, ਜਿਨ੍ਹਾਂ ਦਾ ਇੱਕ ਨਵੇਂ ਪੈਸੇ ਦਾ ਆਈਡੀਓਲੋਜੀ ਦਾ ਇਹਨਾਂ ਦੇ ਉੱਤੇ ਅਸਰ ਨਹੀਂਗਾ। ਔਰ ਇਹ ਚਾਹੁੰਦਾ ਵਾ ਕਿ ਜੇ ਕੱਲ ਨੂੰ ਮੈਨੂੰ ਛੱਡਣਾ ਪਿਆ, ਲਾਹੁਣਾ ਪਿਆ, ਹਟਾਉਣਾ ਪਿਆ, ਤਾਂ ਮੇਰੀ ਘਰ ਵਾਲੀ ਜਿਹੜੀ ਮਦਦ। ਫਿਰ ਕੀ ਬਦਲਾਅ ਹੋਇਆ ਜੀ, ਦੱਸੋ ਜਰਾ।